ਸਤਸੰਗੀਓ, ਅੱਲਾ ਦੀ ਬੰਦਗੀ ਕਰਨ ਵਾਲਾ ਇੱਕ ਫਕੀਰ ਅੱਲਾ ਦੇ ਰੰਗ ਵਿੱਚ ਰੰਗਿਆ ਹੋਇਆ ਹਰ ਵੇਲੇ ਅੱਲਾਹੂ ਅੱਲਾਹੂ ਕਰਦਾ ਹੈ। ਅਵਸਥਾ ਇਹ ਹੈ, ਸਾਸ ਸਾਸ ਸਿਮਰੋ ਗੋਬਿੰਦ। ਹਰ ਸਾਹ ਦੇ ਨਾਲ ਅੱਲਾ ਨੂੰ, ਪਰਮਾਤਮਾ ਨੂੰ ਯਾਦ ਕਰਦਾ ਹੈ। ਇੱਕ ਸ਼ਹਿਰ ਦੇ ਬਾਜ਼ਾਰ ਦੇ ਵਿੱਚੋਂ ਉਹ ਫਕੀਰ ਲੰਘਦਾ ਪਿਆ ਹੈ। ਰਸਨਾ ਤੋਂ ਅੱਲਾਹੂ ਅੱਲਾਹੂ ਕਰਦਾ ਹੈ, ਭਾਵ ਅੱਲਾ ਦਾ ਨਾਮ ਜਪਦਾ ਜਪਦਾ ਜਾ ਰਿਹਾ ਹੈ ਆਪਣੀ ਮਸਤੀ ਦੇ ਵਿੱਚ। ਇਸ ਬਾਜ਼ਾਰ ਦੇ ਵਿੱਚ ਇੱਕ ਸੇਠ ਦਾ ਘਰ ਹੈ। ਉਹ ਸੇਠ ਦੀ ਘਰਵਾਲੀ ਚੁਬਾਰੇ ਵਿੱਚ ਬੈਠੀ ਹੈ ਤੇ ਮੂੰਹ ਦੇ ਵਿੱਚ ਪਾਨ ਪਾ ਕੇ ਨਾ ਪਾਨ ਨੂੰ ਚਿੱਥਦੀ ਪਈ ਹੈ। ਜਦੋਂ ਉਹਦੇ ਕੰਨਾਂ 'ਚ ਇਹ ਆਵਾਜ਼ ਪਈ ਅੱਲਾਹੂ ਅੱਲਾਹੂ ਦੀ, ਤੇ ਅਗਾਂਹ ਹੋਈ ਬਨੇਰੇ ਵੱਲ, ਕੀ ਵੇਖਦੀ ਹੈ, ਕੋਈ ਅੱਲਾ ਦੀ ਮਸਤੀ ਦੇ ਵਿੱਚ ਅੱਲਾਹੂ ਅੱਲਾਹੂ ਕਰਦਾ ਜਾ ਰਿਹਾ ਹੈ। ਪਰ ਇਹ ਸੇਠ ਦੀ ਘਰਵਾਲੀ ਗੁਰਮੁਖੋ ਮਾਇਆ ਦਾ ਹੰਕਾਰ ਹੈ। ਪੜ੍ਹਦੇ ਹੋ ਨਾ ਗੁਰਬਾਣੀ ਦੇ ਵਿੱਚ, ਮਾਇਆ ਧਾਰੀ ਅਤ ਅੰਨ੍ਹਾ ਬੋਲਾ। ਜਦੋਂ ਬੰਦੇ ਕੋਲ ਮਾਇਆ ਆਉਂਦੀ ਹੈ, ਇਹ ਦੋ ਕੰਮ ਕਰਦੀ ਹੈ। ਇੱਕ ਤਾਂ ਬੰਦੇ ਨੂੰ ਬੋਲਾ ਕਰ ਦਿੰਦੀ ਹੈ, ਦੂਸਰਾ ਬੰਦੇ ਨੂੰ ਅੰਨ੍ਹਿਆ ਕਰ ਦਿੰਦੀ ਹੈ, ਚੰਗੇ ਮੰਦੇ ਦੀ ਪਹਿਚਾਨ ਭੁੱਲ ਜਾਂਦੀ ਹੈ। ਇਸ ਬੀਬੀ ਨੇ ਜਾਣ ਬੁੱਝ ਕੇ ਫਕੀਰ ਦੇ ਸਿਰ ਦੇ ਵਿੱਚ ਜੋ ਮੂੰਹ 'ਚ ਪਾਨ ਪਾਇਆ ਸੀ ਨਾ, ਉਹਨੂੰ ਥੁੱਕਿਆ। ਹੁਣ ਜਦੋਂ ਫਕੀਰ ਦੇ ਸਿਰ ਦੇ ਵਿੱਚ ਪਾਨ ਪਿਆ, ਹੱਥ ਲਾਇਆ, ਉਤਾਂਹ ਵੇਖਿਆ, ਜਦੋਂ ਉੱਪਰ ਨੂੰ ਵੇਖਿਆ ਭਾਵ, ਤਾਂ ਫਕੀਰ ਦੇ ਮੁਖ ਤੋਂ ਇਹੋ ਹੀ ਨਿਕਲਿਆ, ਅੱਲਾਹੂ ਅੱਲਾਹੂ। ਤਾਂ ਅੱਗੋਂ ਸੇਠ ਦੀ ਘਰਵਾਲੀ ਪਤਾ ਕੀ ਕਹਿੰਦੀ? ਹੰਕਾਰ ਨੇ ਮੱਤ ਮਾਰੀ ਹੋਈ ਹੈ, ਮਾਇਆ ਨੇ ਮੱਤ ਮਾਰੀ ਹੋਈ ਹੈ। ਆਖਣ ਲੱਗੀ, ਕੀ ਡੇਲੇ ਜਿਹੇ ਮੇਰੇ ਵੱਲ ਕੱਢਦਾ, ਡੇਲੇ ਬਾਹਰ ਕੱਢ ਕੇ ਰੱਖ ਦਵਾਂਗੀ। ਫਕੀਰ ਨੇ ਕੋਈ ਉਹਨੂੰ ਚੰਗਾ ਮੰਦਾ ਸ਼ਬਦ ਨਹੀਂ ਬੋਲਿਆ, ਅੱਲਾਹੂ ਅੱਲਾਹੂ ਕਰਦਿਆਂ ਅਗਾਂਹ ਤੁਰਿਆ ਜਾ ਰਿਹਾ ਹੈ। ਇਹ ਰੱਬ ਦੇ ਪਿਆਰਿਆਂ ਦਾ ਸੁਭਾਅ ਹੁੰਦਾ ਹੈ। ਰੱਬ ਦੇ ਪਿਆਰੇ ਬੰਦਗੀ ਕਰ ਕਰਕੇ ਨਿਮਰਤਾ ਤੇ ਨਿਰਵੈਰਤਾ ਦੀ ਪੌੜੀ ਚੜ੍ਹ ਜਾਂਦੇ ਨੇ।
ਉਹ ਫਕੀਰ ਆਪਣੀ ਮਸਤੀ 'ਚ ਗਾਂਹ ਤੁਰਿਆ ਜਾ ਰਿਹਾ ਹੈ। ਐਨੇ ਨੂੰ ਸੇਠ ਆਉਂਦਾ ਹੈ। ਜਦੋਂ ਸੇਠ ਆਉਂਦਾ ਹੈ, ਕਹਿੰਦਾ, ਭਲੀਏ ਲੋਕੇ, ਕਿਵੇਂ? ਤਾਂ ਅੱਗੋਂ ਇਹ ਸੇਠ ਦੀ ਘਰ ਵਾਲੀ ਕਹਿੰਦੀ, ਕਾਹਦਾ ਤੂੰ ਸ਼ਾਹੂਕਾਰ ਆ, ਕਾਹਦਾ ਸੇਠ ਆ ਤੂੰ? ਤੇਰੀ ਚੌਧਰ ਨੂੰ ਚੁੱਲ੍ਹੇ 'ਚ ਪਾਉਣਾ। ਵੀ ਕੀ ਹੋਇਆ? ਕਹਿੰਦੀ, ਹੁਣ ਤਾਂ ਮੰਗਤੇ ਵੀ ਅੱਖਾਂ ਕੱਢਦੇ ਨੇ। ਕਹਿੰਦਾ, ਕੌਣ ਹੈ ਜਿਹਨੇ ਮੇਰੀ ਘਰ ਵਾਲੀ ਵੱਲ ਅੱਖਾਂ ਕੱਢੀਆਂ ਨੇ? ਮੈਂ ਅੱਖਾਂ ਨਾ ਉਹਦੀਆਂ ਕੱਢ ਦੇਵਾਂਗਾ ਬਾਹਰ। ਕਹਿੰਦੀ, ਉਹ ਸਾਹਮਣੇ ਤੁਰਿਆ ਜਾ ਰਿਹਾ ਈ। ਫਕੀਰ ਵੱਲ ਇਸ਼ਾਰਾ ਕੀਤਾ। ਹੁਣ ਸੇਠ ਨੂੰ ਮਾਇਆ ਦਾ ਨਸ਼ਾ ਚੜ੍ਹਿਆ ਹੋਇਆ ਹੈ। ਕਹਿੰਦੀ, ਉਹ ਵੇਖ ਸਾਹਮਣੇ, ਉਹ ਤੁਰਿਆ ਜਾ ਰਿਹਾ ਈ। ਫਕੀਰ ਵੱਲ ਇਸ਼ਾਰਾ ਕੀਤਾ। ਸੇਠ ਵੀ ਮਾਇਆ ਦੇ ਵਿੱਚ ਅੰਨ੍ਹਾ ਹੋਇਆ ਪਿਆ, ਹੰਕਾਰ ਵਿੱਚ ਅੰਨ੍ਹਾ ਹੋਇਆ ਪਿਆ, ਡਾਂਗ ਫੜੀ, ਉਹ ਫਕੀਰ ਦੇ ਪਿੱਛੇ ਭੱਜਿਆ ਤੇ ਜਾ ਕੇ ਪਿੱਛੋਂ ਦੀ ਸਿਰ ਦੇ ਵਿੱਚ ਡਾਂਗ ਮਾਰੀ ਤੇ ਫਕੀਰ ਦੇ ਸਿਰ ਦੇ ਵਿੱਚੋਂ ਖੂਨ ਵਗਣਾ ਸ਼ੁਰੂ ਹੋ ਗਿਆ। ਫਕੀਰ ਉੱਥੇ ਹੀ ਬੈਠ ਗਿਆ, ਕਿਸੇ ਨੂੰ ਉਲਾਂਭਾ ਨਹੀਂ ਦਿੱਤਾ, ਅੱਲਾਹੂ ਅੱਲਾਹੂ ਕਰਦਾ ਹੈ। ਫਿਰ ਵੀ ਪਰਮਾਤਮਾ ਦਾ ਨਾਮ, ਅੱਲਾ ਦਾ ਨਾਮ ਜਪਦਾ ਪਿਆ ਹੈ। ਇਧਰੋਂ ਡਾਂਗ ਮਾਰ ਕੇ ਸੇਠ ਛਾਤੀ ਚੌੜੀ ਕਰਕੇ ਵਾਪਸ ਤੁਰਿਆ ਆ ਰਿਹਾ ਹੈ। ਉੱਪਰੋਂ ਸੇਠ ਦੀ ਘਰਵਾਲੀ ਵੇਖ ਕੇ ਬੜੀ ਖੁਸ਼ ਹੋ ਰਹੀ ਹੈ। ਕਹਿੰਦੀ, ਆ ਜਾਓ ਹੁਣ ਥੱਲੇ। ਉਹ ਕਹਿੰਦਾ, ਖੁਸ਼ ਵਾਂ ਹੁਣ ਤੂੰ? ਹੁਣ ਸੇਠ ਹੰਕਾਰ ਦੇ ਵਿੱਚ ਛਾਤੀ ਚੌੜੀ ਕਰਕੇ ਪੌੜੀਆਂ ਚੜ੍ਹਦਾ ਪਿਆ ਆਪਣੇ ਚੁਬਾਰੇ ਦੀਆਂ। ਹੁਣ ਜਦੋਂ ਪੌੜੀਆਂ ਚੜ੍ਹਦਾ ਪਿਆ, ਅਖੀਰਲਾ ਪੌੜੀ ਤੇ ਡੰਡਾ ਹੈ, ਪੈਰ ਖਿਸਕਿਆ ਤੇ ਮੂਧੋ ਮੂੰਹ ਥੱਲੇ ਡਿੱਗਿਆ ਤੇ ਅੱਧ ਦੇ ਵਿੱਚੋਂ ਲੱਕ ਵੀ ਟੁੱਟ ਗਿਆ, ਸਿਰ ਦਾ ਖੋਪੜ ਵੀ ਬਾਹਰ ਆ ਗਿਆ। ਪੜ੍ਹਦੇ ਨਾ ਗੁਰਬਾਣੀ ਦੇ ਵਿੱਚ, ਸੰਤ ਕਾ ਨਿੰਦਕ ਅੱਧ ਬੀਚ ਤੇ ਟੂਟਾ। ਲੱਕ ਦੇ ਵਿੱਚ ਟੁੱਟ ਗਿਆ ਸੇਠ। ਹਾਏ ਹਾਏ ਕਰਦਿਆਂ ਉੱਥੇ ਹੀ ਪ੍ਰਾਣ ਨਿਕਲ ਗਏ। ਪੜ੍ਹਦੇ ਹੋ, ਪਾਪੀ ਕਰਮ ਕਮਾਵੰਦੇ ਕਰਦੇ ਹਾਏ ਹਾਏ। ਸੇਠ ਦੀ ਘਰਵਾਲੀ ਉੱਤੋਂ ਚੀਕਾਂ ਮਾਰਦੀ ਥੱਲੇ ਭੱਜੀ ਆਉਂਦੀ ਹੈ। ਕੀ ਵੇਖਦੀ ਹੈ ਕਿ ਸੇਠ ਦਾ ਲੱਕ ਵੀ ਟੁੱਟ ਚੁੱਕਿਆ ਹੈ, ਸਿਰ ਦਾ ਖੋਪੜ ਵੀ ਖੁੱਲ੍ਹ ਚੁੱਕਿਆ ਹੈ।
ਹਾਏ ਹਾਏ ਕਰਦਿਆਂ ਇਹਦੀ ਮੌਤ ਹੋ ਚੁੱਕੀ ਹੈ। ਇੱਕਦਮ ਫਕੀਰ ਦੇ ਪਿੱਛੇ ਗਈ, ਜਾ ਕੇ ਆਖਣ ਲੱਗੀ, ਫਕੀਰ ਸਾਈਂ, ਮੈਥੋਂ ਭੁੱਲ ਹੋ ਗਈ। ਵੇਖੋ, ਮੇਰਾ ਖਾਵੰਦ, ਮੇਰਾ ਖਸਮ ਤੜਫ ਤੜਫ ਕੇ ਮਰ ਗਿਆ ਜੇ, ਤੁਸੀਂ ਕੀ ਉਹਨੂੰ ਬਦਦੁਆ ਦਿੱਤੀ ਹੈ? ਅੱਗੋਂ ਉਹ ਅੱਲਾ ਦਾ ਪਿਆਰਾ ਫਕੀਰ ਆਖਣ ਲੱਗਾ, ਓ ਬੀਬਾ, ਮੈਂ ਕਿਸੇ ਨੂੰ ਕੋਈ ਬਦਦੁਆ ਨਹੀਂ ਦਿੱਤੀ। ਕਹਿੰਦੀ, ਮੇਰਾ ਮਾਲਕ ਮੂਧੋ ਮੂੰਹ ਧਰਤੀ ਤੇ ਡਿੱਗ ਕੇ ਉਹਦੇ ਸਿਰ ਦਾ ਖੋਪਰ ਵੀ ਖੁੱਲ੍ਹ ਗਿਆ, ਅੱਧ ਵਿੱਚੋਂ ਲੱਕ ਵੀ ਉਹਦਾ ਟੁੱਟ ਗਿਆ, ਹਾਏ ਹਾਏ ਕਰਦਿਆਂ ਤੜਫ ਤੜਫ ਕੇ ਮਰ ਗਿਆ ਹੈ। ਤੇ ਉਸ ਵੇਲੇ ਉਹ ਫਕੀਰ ਬੜੀ ਨਿਮਰਤਾ ਦੇ ਵਿੱਚ ਆਖਣ ਲੱਗਾ, ਬੀਬਾ, ਮੈਂ ਤਾਂ ਤੇਰੇ ਖਾਵੰਦ ਨੂੰ ਕੁਝ ਨਹੀਂ ਆਖਿਆ, ਇਹ ਤਾਂ ਮਾਲਕਾਂ ਮਾਲਕਾਂ ਦਾ ਹਿਸਾਬ ਕਿਤਾਬ ਹੈ। ਤੇਰੇ ਮਾਲਕ ਨੂੰ ਮੇਰੇ ਉੱਪਰ ਗੁੱਸਾ ਆਇਆ, ਉਹਨੇ ਆ ਕੇ ਮੈਨੂੰ ਡਾਂਗ ਮਾਰੀ, ਮੈਂ ਤਾਂ ਕੁਝ ਨਹੀਂ ਆਖਿਆ ਉਹਨੂੰ। ਅੱਗੋਂ ਫਕੀਰ ਆਖਣ ਲੱਗਾ, तेरे मालिक को तुझ पे हमायत थी, मेरे मालिक को मुझ पे रियायत थी। तेरा मालिक आया, मुझ पे चटपटा गया, फिर मेरे मालिक को भी मेरा ख्याल आ गया। तेरा मालिक आया, सर पर डंडा लगा गया, फिर मेरा मालिक आया, ਲੇਖਾ ਹੀ ਮੁਕਾ ਗਿਆ। ਓ ਬੀਬਾ, ਇਹ ਤਾਂ ਮਾਲਕਾਂ ਮਾਲਕਾਂ ਦਾ ਝਗੜਾ ਹੈ। ਸਤਸੰਗੀਓ, ਵੇਖੋ, ਇੱਕ ਨਾਮ ਜਪਣ ਵਾਲਾ ਕਿਸੇ ਨੂੰ ਕੁਝ ਨਾ ਆਖੇ ਨਾ, ਪਰ ਜੋ ਪਰਮਾਤਮਾ ਵਾਹਿਗੁਰੂ ਅੱਲਾ ਹੈ, ਉਹ ਆਪਣੇ ਪਿਆਰੇ ਦੀ ਕਦੀ ਨਿਰਾਦਰੀ ਨਹੀਂ ਸਹਿੰਦਾ। ਪੜ੍ਹਦੇ ਹੋ ਨਾ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਉਹ ਭਗਤਾਂ ਦੀ ਸਦਾ ਲਾਜ ਰੱਖਦਾ ਹੈ ਪਰਮਾਤਮਾ ਵਾਹਿਗੁਰੂ ਅੱਲਾ। ਮੈਂ ਸਭਨਾਂ ਨੂੰ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਕਰਾਂਗਾ, ਕਦੀ ਕਿਸੇ ਭੋਲੇ ਇਨਸਾਨ ਨੂੰ, ਕਿਸੇ ਬੰਦਗੀ ਵਾਲੇ ਇਨਸਾਨ ਨੂੰ ਕਦੀ ਵੀ ਤੰਗ ਨਾ ਕਰੋ ਗੁਰਮੁਖੋ।
ਜਿਹੜੇ ਲੋਕ ਬੰਦਗੀ ਵਾਲਿਆਂ ਦਾ ਜੀਵਣਾ ਔਖਾ ਕਰ ਦਿੰਦੇ ਨੇ ਨਾ, ਫਿਰ ਪ੍ਰਮਾਤਮਾ ਉਹਨਾਂ ਦਾ ਮਰਨਾ ਔਖਾ ਕਰ ਦਿੰਦਾ ਹੈ। ਕਦੀ ਵੀ ਕਿਸੇ ਬੰਦਗੀ ਵਾਲੇ ਨੂੰ ਤੰਗ ਨਾ ਕਰੋ, ਕਿਸੇ ਬੰਦਗੀ ਵਾਲੇ ਨਾਲ ਨਜਾਇਜ਼ ਨਾ ਕਰੋ, ਪਰ ਪਰਮਾਤਮਾ ਨੂੰ ਆਪਣੇ ਭਗਤਾਂ ਦੀ ਨਿਰਾਦਰੀ ਕਦੇ ਵੀ ਚੰਗੀ ਨਹੀਂ ਲੱਗਦੀ।